ਤਾਂ ਨਿਕਲੀ ਸਰਪੰਚ ਆ।
ਹੋਰ।
ਹੂੰ ਵੈਸੇ ਇੱਕ ਗੱਲ ਹੈਗੀ ਹੈਗੀ ਜਿਹੜੀ ਆਪਾਂ ਉਹਦੇ ਗੱਲ ਜੀ ਨਹੀਂ ਸੁਣਾਈ ਸੀਗੀ ਬਾਰਾਂ ਪੰਜ ਅੜਤਾਲੀ ਵਾਲੀ ਵੀਡੀਓ ਜੀ, ਤੂੰ ਹੀ ਤੇ ਬੈਠਣ ਯਾਦ ਹੈ?
ਹਾਂਜੀ। ਹਾਂ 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 ਉਹ ਰਾਜਾ ਆਪਣੇ ਗਲੀ।
ਹਾਂ, ਉਹ ਵਧੀਆ ਚੱਲ ਪਈ ਖਰ ਓਏ।
ਅੱਛਾ, ਚੱਲ ਪਈ, ਚੱਲੂਗੀ ਕਿਉਂ ਨਹੀਂ?
ਹਾਂ, ਮੈਨੂੰ ਤਾਂ ਐਂ ਸੀ ਯਾਰ ਕਿਤੇ ਉਹੀ ਨਾ ਮੈਂ ਕਿਤੇ ਉੱਤੇ ਉਹ ਬੈਂਡ ਬੂੰਡ ਜਿਹਾ ਲੱਗ ਜੇ।
ਬੈਨ ਜਰ।
ਹਾਂ, ਚੱਲ ਪਈ।
ਅੱਛਾ।
ਵੈਸੇ ਇੱਕ ਗੱਲ ਹੈਗੀ ਐ ਵੀ ਇਹ ਜਿਹੀਆਂ ਜਿਹੜੀਆਂ ਸਲਾਹਾਂ ਜਿਹੀਆਂ ਹੁੰਦੀਆਂ ਨਾ, ਵੀ ਕੋਈ ਮਗਰੋਂ ਜੋ ਉਂਗਲ ਜੀ ਲਾ ਕੇ ਕਹਿ ਦਿੰਦਾ ਨਾ ਵੀ ਚੱਕ ਜੀ ਚਾ ਕੇ, ਉਦੋਂ ਥੋੜ੍ਹਾ ਜਿਹਾ ਸੋਚ ਕੇ ਜੇ ਬੋਲਣਾ ਚਾਹੀਦਾ ਹਨਾ।
ਹਾਂ ਹਾਂ ਹਾਂ। ਐ ਤਾਂ ਤੈਨੂੰ ਮੈਂ ਨਵੀਂ ਇੱਕ ਗੱਲ ਸੁਣਾਵਾਂ। ਸਾਡਾ ਗੁਆਂਢੀ ਆ ਗਿਆ ਮੇਰੇ ਕੋਲੇ, ਕਹਿੰਦਾ ਯਾਰ ਸਰਪੰਚ ਮੇਰੇ ਘਰ ਇੰਨਾ ਤਾਂ ਕੱਪੜੇ ਧੋਂਦੀ ਆ ਯਾਰ, ਨਾ ਕਹਿੰਦਾ ਰੋਟੀ ਚੱਜ ਨਾਲ ਬਣਾਉਂਦੀ ਹੈ।
ਨਵੀਂ। ਅੱਛਾ। ਅੱਛਾ।
ਮੈਂ ਕਿਹਾ ਤੈਨੂੰ ਕੈ ਸਾਲ ਹੋ ਗਏ ਵਿਆਹੇ ਨੂੰ? ਕਹਿੰਦਾ ਦਸ ਸਾਲ ਹੋ ਗਏ ਸਰਪੰਚ।
ਅੱਛਾ।
ਮੈਂ ਕਿਤੇ ਉਹਦੀ ਤੂੰ ਤਾਰੀਫ ਕਰੀ ਕਿਸੇ ਚੀਜ਼ ਦੀ? ਕਹਿੰਦਾ ਮੈਂ ਕਾਹਦੀ ਤਾਰੀਫ ਕਰਨੀ ਆ, ਮੈਂ ਤਾਂ ਕਹਿੰਦਾ ਚੌਵੀ ਘੰਟੇ ਕਹਿੰਦਾ ਸਾਲੀ ਛੁੱਡਲ ਹੈ। ਹਾਂ, ਮੈਂ ਕਿਹਾ ਕੰਜਰਾ ਤਾਂਹੀਓ ਤਾਂ ਫਿਰ ਤੈਨੂੰ ਤਾਰੀਫ ਨਹੀਂ ਕਰ ਉਹਨੂੰ ਉਹਦੀ ਕਰਦਾ, ਤਾਂਹੀਓ ਤੈਨੂੰ ਸਵਾਰ ਕੇ ਚਾਹ ਪਾਣੀ ਫੜਾਉਂਦੀ।
ਹੂੰ। ਅੱਛਾ। ਨਹੀਂ, ਫਿਰ ਤੂੰ ਸਲਾਹ ਚੰਗੀ ਦਿੱਤੀ ਕਿ ਮਾੜੀ ਦਿੱਤੀ?
ਹਾਂ, ਨਾ ਨਾ ਮੈਂ ਤਾਂ ਦਿੱਤੀ ਚੰਗੀ, ਸਾਲੀ ਮਾੜੀ ਹੋ ਗਈ ਉਹ ਬਾਅਦ ਚ।
ਅੱਛਾ। ਨਹੀਂ, ਉਹ ਉਹ ਕਿਵੇਂ ਮਾੜੀ?
ਬਾਅਦ ਚ ਮਾੜੀ ਐ ਹੋ ਗਈ।
ਹੂੰ।
ਤੇ ਜਦੋਂ ਮੈਂ ਉਹਨੂੰ ਤਾਰੀਫ ਦਿੱਤੀ, ਉਹਨੂੰ ਕੀ ਕਰਿਆ ਕਿਤੇ ਉਹਦੇ ਘਰ ਆਏ ਦੇ ਮੈਸਾਂ ਸਾਂਭਦੀ ਸੀ, ਵਿਆਈਆਂ ਪਾੜੀਆਂ ਹੱਥਾਂ ਤੇ।
ਹਾਂ। ਹਾਂ। ਅੱਛਾ।
ਉਹ ਗੁਆਂਢੀਆਂ ਨੂੰ ਕਹਿੰਦੀ, ਕਹਿੰਦੀ ਭੈਣੇ ਅੱਜ ਐਂ ਕਰਾਂ ਤੇ ਮੈਨੂੰ ਕਹਿੰਦੀ ਵੀ ਤੇਰੇ ਵੀਰ ਵਾਸਤੇ ਤੇ ਮੇਰੇ ਵਾਸਤੇ ਰੋਟੀਆਂ ਬਣਾ ਕੇ ਭੇਜ।
ਹਾਂ। ਅੱਛਾ।
ਉਹ ਗੁਆਂਢਣ ਕਹਿੰਦੀ ਵੀ ਚੱਲ ਮੇਰੇ ਬੱਚੇ ਜਾਣਗੇ ਸਕੂਲ, ਵੀ ਚੱਲ ਮੈਂ ਅੱਜ ਪਰੌਂਠੇ ਲਾ ਆਉਂਦੀ ਆ, ਮੂਲੀਆਂ ਵਾਲੇ ਪਰੌਂਠੇ ਬਣਾਇਆ ਕਹਿੰਦੀ
ਹਾਂ। ਨਹੀਂ, ਅ, ਅੱਛਾ, ਵੀ ਉਹਨਾਂ ਨੇ ਉਹ ਵੀ ਉਹਨੂੰ ਐਂ ਕਹਿਤਾ ਵੀ ਤੂੰ ਵੀ ਅੱਜ ਸਾਡੀ ਰੋਟੀ ਤੂੰ ਲਾ ਦੀ।
ਗੁਆਂਢਣ। ਹਾਂ, ਉਹਨੇ ਮੂਲੀਆਂ ਵਾਲੇ ਪਰੌਂਠੇ ਯਾਰ ਉਹਨੂੰ ਫੜਾਤੇ।
ਹੂੰ। ਅੱਛਾ। ਹਾਂ।
ਤੇ ਉਹ ਆਇਆ ਕਹਾ ਖੇਤੋਂ ਬਾਈ।
ਅੱਛਾ। ਅੱਛਾ।
ਜਦੋਂ ਖੇਤੋਂ ਆਇਆ ਤੇ ਮੈਂ ਉਹਨੂੰ ਪਹਿਲਾਂ ਕਹਿ ਕੇ ਹਟਿਆ ਸੀ ਹੱਥ ਨੇ, ਮੈਂ ਜਨਾਨੀ ਦੀ ਜਿੰਨੀ ਤਾਰੀਫ ਕਰੀ ਆ ਆਪਣਾ ਉਨੀ ਥੋੜ੍ਹੀ ਆ।
ਹੂੰ। ਅੱਛਾ। ਅੱਛਾ, ਵੀ ਇਹ ਘਰ ਵਾਲੀ ਦੀ ਤਾਰੀਫ ਕਰਿਆ ਕਰ ਹੈਂ, ਖਾਣੇ ਦਾਣੇ ਦੀ ਹਨਾ।
ਹਾਂ, ਤੇ ਉਹ ਜ਼ਰੂਰੀ ਹੈ। ਹਾਂ, ਸਾਰੇ ਕਾਸੇ ਦੀ ਵੀ ਤਾਰੀਫ ਕਰਿਆ ਕਰ।
ਹਾਂ।
ਉਹਨੇ ਭਾਈ ਕੀ ਕਰਿਆ, ਭੁੱਖ ਲੱਗੀ ਸੀ ਉਹਨੂੰ ਵੀ ਪੂਰੀ, ਕਹੀ ਚਲਾ ਕੇ ਆਇਆ ਸੀ ਖੇਤੋਂ।
ਹਾਂ। ਅੱਛਾ।
ਤੇ ਉਹਨੇ ਭਾਈ ਉਹਦੇ ਗਵਾਂਢਣ ਦੇ ਬਣੇ ਹੋਏ ਪਰੌਂਠੇ ਧਰਤਾ।
ਅੱਛਾ, ਲੱਗੇ ਵੀ ਸਵਾਦ।
ਹਾਂ, ਉਹਨੂੰ ਉਹਨੂੰ ਪਤਾ ਸੀ ਵੀ ਦੋ ਕੀ ਖਾਊਂਗਾ, ਉਹਨੇ ਵੀ ਦੋ ਖਾਂਦਾ।
ਹਾਂ। ਹੂੰ।
ਉਹਦੇ ਭਾਈ ਉਹਨੇ ਕੀ ਕਰਿਆ, ਭੁੱਖ ਲੱਗੀ ਸੀ ਚੰਗੀ, ਜਦੋਂ ਧਰਤੇ ਦੋ ਪਰੌਂਠੇ ਤੇ ਕਹਿੰਦਾ ਭਗਵਾਨ ਨੇ ਤੇਰੇ ਹੱਥਾਂ 'ਚ ਤਾਂ ਜਾਦੂ ਹੈ, ਇੱਕ ਪਰੌਂਠਾ ਹੋਰ ਦੇ ਦੇ।
ਹਾਂ। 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 ਅੱਛਾ।
ਉਹਨੇ ਭਾਈ ਜਿੱਥੇ ਦੋ ਖਾਂਦਾ ਸੀ ਉੱਥੇ ਚਾਰ ਖਾ ਗਿਆ ਉਹ।
ਅੱਛਾ।
ਉਹ ਕਹਿੰਦਾ ਹਾ ਹਾ ਹਾ, ਧੰਨ ਹੈ ਤੇਰੀ ਮਾਂ ਨੇ ਜਨਮ ਦਿੱਤਾ ਤੈਨੂੰ ਇੰਨੇ।
ਅੱਛਾ, ਉਹ ਅੱਛਾ, ਤੇਰੇ ਵਾਲੀ ਗੱਲ ਹੈ।
ਹਾਂ, ਕਹਿੰਦਾ ਉਹਨਾਂ ਤਾਰੀਫ ਦੇ ਪੁਲ ਬੰਨ ਤੇ।
ਹੂੰ।
ਉਹਨੇ ਜਦੋਂ ਪੁਲ ਬੰਨੇ ਤੇ
ਅੱਛਾ, ਖੜ ਜਾ ਇੱਕ ਮਿੰਟ। ਓਏ, ਕਿੱਧਰ ਦਾ ਗੇੜਾ ਭਰਿਆ ਭਾਈ ਅੱਜ?
ਯੂਪੀ ਦਾ ਮੈਂ ਚੰਡੀਗੜ੍ਹ ਦਾ।
ਯੂਪੀ ਦਾ ਓਏ। ਕਹੋ ਜਾਂਦਾ ਯੂਪੀ ਦਾ ਗੇੜਾ ਲਈ।
ਤੇ ਫੇਰ ਭਾਈ ਉਹਨੇ ਮਾਸਟਰ ਜੀ ਕੀ ਕਰਿਆ, ਜਦੋਂ ਪੁਲ ਬੰਨ ਤੇ ਤੇ ਉਹ ਕਹਿੰਦੀ ਤੂੰ ਕਹਿੰਦਾ ਕਹਿੰਦਾ ਬੜੇ ਹੱਥ ਤੇਰੇ ਹੱਥ ਤਾਂ ਜਾਦੂ ਆ ਮਾਂ ਦੀ ਧੀਏ, ਇੰਨੇ ਪਰੌਂਠੇ ਅਸਲ ਬਣਾਏ ਨੇ, ਕਹਿੰਦਾ ਜ਼ਿੰਦਗੀ 'ਚ ਨਹੀਂ ਖਵਾਏ ਜਿਹੜੇ ਤੂੰ ਅੱਜ ਖਵਾਏ ਨੇ।
ਅੱਛਾ। ਹਾਂ। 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 ਅੱਛਾ। ਅੱਛਾ।
ਉਹ ਫਿਰ ਲੂਣ ਮਿਰਚ ਵਾਲਾ ਘੋਟਾ ਚੱਕ ਲਈ।
ਅੱਛਾ, ਅੰਦਰੋਂ ਹੈ।
ਹਾਂ, ਤਿੰਨ ਮਾਰੇ ਮੋਰਾਂ ਚ ਭੈਣ ਦਾ ਖਸਮਾ। ਕਹਿੰਦੀ ਗਵਾਂਢਣ ਨੇ ਇੱਕ ਦਿਨ ਪਕਾਏ ਨੇ, ਉਹਦੀ ਇੱਕ ਦਿਨ ਚ ਤਾਰੀਫ ਕਰਤੀ, ਮੈਂ ਤਾਂ ਕਹਿੰਦੀ ਦਸ ਸਾਲ ਬਸ ਗਈ, ਮੇਰੀ ਕਿਤੇ ਤਾਰੀਫ ਹੀ ਨਹੀਂ ਕਰੀ।
ਹਾਂ। ਹਾਂ। ਹਾਂ।
ਜਿਹੜੀ ਸਲਾਹ ਤਾਂ ਤੂੰ ਦਿੱਤੀ ਸੀ, ਉਹ ਅਸਲ ਟਾਈਮਿੰਗ ਗਲਤ ਹੋ ਗਈ ਉਹਦੀ, ਜਿਹੜਾ ਉਹ ਸਮਾਂ ਸੀਗਾ ਸਲਾਹ ਦਾ ਵੀ ਉਹ ਗਲਤ ਵਰਤ ਗਿਆ, ਹਨਾ?
ਉਹ ਫਿਰ ਚੰਗੀ ਹਰ ਟਾਈਮ ਗਲਤ ਹੋ ਗਈ। ਹਾਂ, ਗਲਤ ਵਰਤ ਗਿਆ। ਮੈਨੂੰ ਆਇਆ, ਕਹਿੰਦਾ ਸਰਪੰਚ ਆ,
ਹਾਂ ਹਾਂ
ਅੱਗੇ ਤਾਂ ਗਾਲਾਂ ਦੇ ਕੀ ਸਾਰਦੀ ਸੀ, ਕਹਿੰਦਾ ਹੁਣ ਤਾਂ ਕੋਟੇ ਪਵਾ ਤੇ।
ਅੱਛਾ
ਕਹਿੰਦਾ ਰਾਹ ਦੇਖਦਾ ਕੋਟੇ ਦੇਖ ਮੇਰੀ ਢੂਹੀ ਸਕਦੀ।
ਅੱਛਾ, ਮਤਲਬ ਹਾਂ
ਮੈਂ ਕਿਵੇਂ? ਕਹਿੰਦਾ ਯਾਰ ਮੈਂ ਜਿ- ਜਿਵੇਂ ਤੇਰੀ ਸਕੀਮ, ਕਹਿੰਦਾ ਤੂੰ ਮੈਨੂੰ ਜਿਹੜੀ ਹੱਥ ਨੇ ਦੱਸੀ ਸੀ ਵੀ ਤੀਵੀਂ ਚੰਗੇ ਕੱਪੜੇ ਤੂੰ, ਕਹਿੰਦਾ ਵੀ ਤੂੰ ਉਹਦੀ ਰੋਟੀ ਦੀ ਤਾਰੀਫ ਕਰਦੀ।
ਹਾਂ ਹੂੰ ਹੂੰ
ਕਹਿੰਦਾ ਮੈਂ ਤਾਂ ਤਾਰੀਫ ਕਰਤੀ, ਉਹਦਾ ਬੈਰਨ ਗਵਾਂਢਣ ਦੇ ਗਈ ਸੀ ਪਰੌਂਠੇ।
ਹਾਂ
ਕਹਿੰਦਾ ਮੇਰੀ ਤਾਂ,
ਓਏ ਲਾਇਆ ਆ, ਓਏ ਟਰਾਲਾ ਟਰਾਲਾ ਲਾਇਆ ਗਿਆ ਨਹੀਂ ਸਾਡਾ। ਅੱਛਾ
ਕਹਿੰਦਾ ਮੇਰੇ ਤਾਂ ਘੋਟਣੇ ਮਾਰ ਮਾਰ ਰੰਗ ਲਾਲ ਕਰਤਾ ਢੂਹੇ ਦਾ।
ਅੱਛਾ,
ਮੈਂ ਕਿਹਾ ਯਾਰ ਇਹ ਤਾਂ ਫਿਰ ਉਹ ਮੈਨੂੰ ਕਹਿੰਦਾ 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 ਗੁਆਂਢੀ ਦੀ ਤਰੀ, ਕਹਿੰਦਾ ਕਿਸੇ ਦੀ ਰਾਏ ਨਹੀਂ ਲੈਣੀ ਚਾਹੀਦੀ, ਆਪਦੇ ਮਨ ਦੀ ਗੱਲ ਕਰਨੀ ਚਾਹੀਦੀ ਹੈ।
ਮਨ ਦੀ ਗੱਲ ਕਰਨੀ ਚਾਹੀਦੀ ਹੈ, ਸਹੀ ਗੱਲ ਹੈ।
ਜੇ ਕਹਿੰਦਾ ਮਨ ਦੀ ਗੱਲ ਕਰੀ ਹੁੰਦੀ, ਕਹਿੰਦਾ ਅੱਜ ਘੋਟਣੇ ਨਾ ਪੈਂਦੇ।
ਹੂੰ ਚਲੋ, ਇਹ ਸੀ ਜੀ ਸਾਡੀ ਗੱਲਬਾਤ ਸ਼ੁਗਲ ਮੇਲਾ, ਠੀਕ ਹੈ।
ਹੋਰ ਅੱਜ ਦੀ ਨਵੀਂ ਕਹਾਣੀ।
ਮਿਲਦੇ ਹਾਂ ਜੀ ਫਿਰ ਨਵੇਂ ਦਿਨ ਦੇ ਨਾਲ।
ਹਾਂ,
ਧੰਨਵਾਦ ਜੀ ਸਾਰਿਆਂ ਦਾ, ਜਿਵੇਂ ਪਿਛਲੀ ਵੀਡੀਓ ਨੂੰ ਪਿਆਰ ਦਿੱਤਾ ਉਵੇਂ ਪਿਆਰ ਦਿਓ, ਠੀਕ ਹੈ।
ਜੇ ਸਾਡੀ ਤੇ ਹਾਂ ਕਮੈਂਟ ਕਰਕੇ ਦੱਸਿਓ, ਜ਼ਰੂਰ ਦੱਸਿਓ ਵੀ ਸਾਡੀ ਗੱਲ ਚੰਗੀ ਲੱਗੀ ਕਿ ਮਾੜੀ ਲੱਗੀ।
ਹਾਂ, ਕਮੈਂਟ ਕਰਕੇ ਦੱਸਿਓ ਜ਼ਰੂਰ, ਚੰਗਾ। ਹੂੰ ਮਾੜੀ ਲੱਗੀ। ਨਾਲੇ ਅੱਜ ਥੋੜੀ ਜਿਹੀ ਡੈਂਟਿੰਗ ਫੈਂਟਿੰਗ ਵੀ ਕਰਾਵਾਂਗੇ ਯਾਰ।
ਖਾਲਸਾ ਵਾਹਿਗੁਰੂ ਕੀ ਫਤਿਹ। ਹੋਰ ਠੀਕ ਹੈ, ਬਾਏ।
ਹਾਂ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।